ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਕਿਤੇ ਪਚਾਸੀ ਦਿਨ ਦੀ, ਨੱਬੇ ਦਿਨ ਦੀ, ਕਿਤੇ ਸੌ ਦਿਨ ਦੀ ਹੋ ਚੁੱਕੀ ਆ। ਤੇ ਆਮ ਹੁਣ ਕਣਕ ਦੀਆਂ ਕਿਸਮਾਂ ਦਾ ਜਿਹੜਾ ਆਪਾਂ ਬੀਜ ਵਗੈਰਾ ਕਰਦੇ ਹਾਂ, ਇੱਕ ਸੌ ਪੰਜਾਹ ਪਚਵੰਜਾ ਦਿਨ ਵਾਲੀਆਂ ਕਿਸਮਾਂ ਦਾ ਬੀਜ ਵਗੈਰਾ ਕਰਦੇ ਹੈਗੇ ਆ। ਤੇ ਹੁਣ ਅੱਜ ਇਹ ਕਿਸਮ ਸੌ ਦਿਨ ਦੀ ਹੋ ਗਈ, ਇਸ ਨੇ ਚਾਲੀ ਪਰਸੈਂਟ ਜਿਹੜੀ ਬੱਲੀ ਗੋਭ ਦੇ ਵਿੱਚ ਬਾਰੇ ਲੈ ਆਂਦੀ ਹੈਗੀ ਆ। ਇੱਕ ਸੌ ਦਸ ਦਿਨ 'ਤੇ ਜਾ ਕੇ ਕੰਪਲੀਟ ਨਸਾਰਾ ਲੈ ਜੂਗੀ। ਹੁਣ ਇੱਥੇ ਆ ਕੇ ਫੰਗੀਸਾਈਡ ਦੇ ਬਾਰੇ ਸਵਾਲ ਤੇ Npk ਬਾਰੇ ਸਵਾਲ ਕਿਸਾਨ ਭਰਾਵਾਂ ਦੇ ਹੈਗੇ ਆ। Npk ਦੀ ਜਗ੍ਹਾ 'ਤੇ ਤੁਹਾਡੇ ਸਾਹਮਣੇ ਇੱਕ ਆਪਾਂ ਅੱਜ ਬਹੁਤ ਹੀ ਵਧੀਆ ਪਿਓਰ ਔਰਗੈਨਿਕ, ਜਿਹੜਾ ਵਿਦਆਊਟ ਕੈਮੀਕਲ ਤੁਹਾਡੇ ਸਾਹਮਣੇ ਇੱਕ ਆਪਾਂ ਅੱਜ ਪ੍ਰੋਡਕਟ ਲੈ ਕੇ ਆਏ ਹਾਂ। ਕੋਈ ਕਾਫੀ ਮਹਿੰਗਾ ਵੀ ਨਹੀਂ ਹੈਗਾ, ਪਿਛਲੇ ਸਾਲ ਦੇ ਤਜਰਬੇ ਵੀ ਹੈਗੇ ਆ ਅਤੇ ਰਿਜ਼ਲਟ ਵੀ ਬਹੁਤ ਜਿਹੜੇ ਉਸਦੇ ਵਧੀਆ ਮਿਲੇ ਹੈਗੇ ਆ। ਚਾਹੇ ਤੁਸੀਂ ਫੰਗੀਸਾਈਡ ਦੇ ਨਾਲ, ਚਾਹੇ ਤੁਸੀਂ ਇਨਸੈਕਟੀਸਾਈਡ ਦੇ ਨਾਲ ਉਹਨੂੰ ਜੇ ਮਿਕਸ ਕਰੋਗੇ, ਨਾ ਤਾਂ ਤੁਹਾਡੇ ਇਹ ਹੋਵੇ ਵੀ ਕੰਮ ਨਾ ਕਰੇ, ਦੂਸਰਾ ਗੱਲ ਇਹ ਨਹੀਂ ਕੋਈ ਉਹਦਾ ਘੋਲ ਵੀ ਨਹੀਂ ਫਟਣਾ ਹੈਗਾ। ਠੀਕ ਹੈ, ਵੀਡੀਓ ਨੂੰ ਪੂਰਾ ਦੇਖ ਲਿਓ।
ਬੇਨਤੀ ਕਰੂੰਗਾ ਵੀ ਇਹ ਦਵਾਈ ਜਿਹੜੀ ਨਾ, ਹੁਣ ਕਣਕ ਜਦੋਂ ਆਪਣੀ ਗੱਭੇ ਆ ਜਾਂਦੀ ਨਾ, ਤੇ ਉਦੋਂ ਇਹਦਾ ਵੀ ਕਿੱਲੇ ਦਾ ਢਾਈ ਸੌ ਗ੍ਰਾਮ ਹੀ ਮਤਲਬ ਜਿਹੜਾ ਵਾ ਛਿੜਕਾਅ ਹੋਣਾ ਵਾ, ਤੇ ਇਹਦੇ ਨਾਲ ਇੱਕ ਤੇ ਬਿਮਾਰੀਆਂ ਤੋਂ ਬਚ ਜਾਂਦੀ ਹੈ ਫਸਲ, ਦੂਜਾ ਇਹਦਾ ਝਾੜ ਦਾ ਬੜਾ ਵਾਧਾ ਹੁੰਦਾ ਜੀ, ਝਾੜ ਬਹੁਤ ਵਧੀਆ ਨਿਕਲਦਾ ਜੀ।
ਹਾਂਜੀ, ਇਹ ਕਣਕ ਹੈ ਜੀ ਇਹਨਾਂ ਦੀ।
ਤੇ ਸੋ ਇਹੋ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਕਿ ਮਤਲਬ ਇਹ ਅੰਮ੍ਰਿਤ ਦਵਾਈ ਜਿਹੜੀ ਆ, ਇਹਦਾ ਹੀ ਇਸਤੇਮਾਲ ਕਰੋ, ਬਾਕੀ ਹੋਰ ਦਵਾਈਆਂ ਪਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ, ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਦਾ।
ਬਾਕੀ ਜੇ ਇਹ ਔਰਗੈਨਿਕ ਵੀ ਹੈ, ਇਹ 'ਚ ਜ਼ਹਿਰ ਵੀ ਜਿਹੜੀ ਮਾਤਰਾ ਜ਼ਹਿਰ ਦੀ ਨਹੀਂ ਹੁੰਦੀ।
ਤੇ ਹਾਂਜੀ ਹਾਂਜੀ ਹਾਂ, ਬਾਕੀ ਇਹ ਵਾ ਵੀ ਇਹ ਬਹੁਤ ਵਧੀਆ ਦਵਾਈ ਹੈ, ਇਹਦੇ ਵਿੱਚ ਜ਼ਹਿਰ ਦੀ ਮਾਤਰਾ ਜਿਹੜੀ ਬਿਲਕੁਲ ਨਹੀਂ ਹੈਗੀ ਵੀ, ਤੇ ਬਹੁਤ ਵਧੀਆ ਵਾ।
ਹਾਂ, ਅਤੇ
ਤੇ ਸਾਰਿਆਂ ਨੂੰ ਬੇਨਤੀ ਇਹੋ ਹੀ ਆ ਕਿ ਮਤਲਬ ਇਹ ਅੰਮ੍ਰਿਤ ਦਵਾਈ ਦਾ ਹੀ ਮਤਲਬ ਜਿਹੜਾ ਵਾ ਇਸਤੇਮਾਲ ਕਰੋ।
ਅਤੇ ਤੁਸੀਂ ਠੀਕ ਹੈ ਜੀ, ਅਤੇ ਤੁਸੀਂ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ ਇਕਿਆਸੀ ਚਾਰ ਉਣਹੱਤਰ ਪਚਾਸੀ ਜ਼ੀਰੋ ਬਾਈ।
ਠੀਕ ਹੈ।
ਹਾਂਜੀ, ਪਿੰਡ ਹੈਗਾ ਜੀ ਆਪਣਾ ਨੰਗਲ ਦਿਆਲ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਜੀ।
ਪਿੰਡ? ਹਾਂਜੀ, ਠੀਕ ਹੈ ਸਰ, ਬਹੁਤ ਵਧੀਆ ਜੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਅਤੇ ਤੁਸੀਂ ਹੋਰ ਵੀ ਕਿਸਾਨਾਂ ਨੂੰ ਜਾਣਕਾਰੀ ਸਾਂਝੀ ਕਰੋਗੇ, ਹੈਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਮੈਂ ਤਾਂ ਕਿਸਾਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜਾ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਜੀ, ਤੇ ਇਸੇ ਦਾ ਇਸਤੇਮਾਲ ਕਰੋ, ਬਾਕੀ ਦਵਾਈਆਂ ਹੋਰ ਤੁਸੀਂ ਇੰਨਾ ਖਰਚਾ ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਸਰ, ਬਹੁਤ ਸ਼ੁਕਰੀਆ।
ਓਕੇ ਜੀ।
ਕਿਵੇਂ ਕਰਨੀ ਹੈ, ਕਿੰਨੇ ਦਿਨਾਂ 'ਤੇ ਕਰਨੀ ਹੈ, ਠੀਕ ਹੈ, ਕਿੰਨੀ ਡੋਜ਼ ਪਾਉਣੀ ਹੈ, ਉਹਦੇ ਬਾਰੇ ਵੀ ਦੱਸਣਾ ਹੈਗਾ। ਪਿਛਲੇ ਸਾਲ ਮੂੰਗੀ ਮੱਕੀ 'ਤੇ ਉਹਦਾ ਸੀਡ ਟਰੀਟਮੈਂਟ ਵੀ ਹੋਇਆ, ਕਿਉਂਕਿ ਉਹ ਕਾਫੀ ਤਰੀਕਿਆਂ ਦੇ ਨਾਲ ਵਰਤਿਆ ਜਾਂਦਾ ਹੈ। ਇੱਥੇ ਇਹ ਨਹੀਂ ਉਲਝਣਾ ਵੀ ਸੀਡ ਟਰੀਟਮੈਂਟ ਦਾ ਕੀ ਮਤਲਬ ਹੈ ਫੰਗੀਸਾਈਡ ਦੇ ਨਾਲ, ਕਿਉਂਕਿ ਉਹ ਪ੍ਰੋਡਕਟ ਹੀ ਇਸ ਤਰ੍ਹਾਂ ਦਾ ਹੈਗਾ, ਉਹ ਕਾਫੀ ਤਰੀਕਿਆਂ ਦੇ ਨਾਲ ਕਾਫੀ ਸਟੇਜਾਂ ਦੇ ਉੱਪਰ ਜਿਹੜਾ ਕੰਮ ਕਰਦਾ ਹੈਗਾ।
ਹੁਣ ਆਪਾਂ ਜਿਹੜਾ ਝੰਡਾ ਪੱਤਾ ਫਸਲ ਦਾ, ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਦੇ ਲਈ, ਪੀਲੀ ਕੁੰਗੀ ਤੋਂ, ਭੂਰੀ ਕੁੰਗੀ ਤੋਂ ਰੋਗ ਰਹਿਤ ਰੱਖਣ ਦੇ ਲਈ ਆਪਾਂ ਟਿਲਟ ਵੀ ਵਰਤਦੇ ਹੈਗੇ ਹਾਂ, ਟੈਬੂਕੋਨਾਜ਼ੋਲ ਵੀ ਵਰਤਦੇ ਹੈਗੇ ਹਾਂ, ਅਜੋਕਸੀਸਟੋਬਨ ਗਰੁੱਪ ਵੀ ਵਰਤਦੇ ਹੈਗੇ ਹਾਂ। ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਨੂੰ ਵਰਤ ਸਕਦੇ ਹੋ। ਸਾਰਿਆਂ ਦੀ ਡੋਜ਼ ਜੇ ਆਪਾਂ ਐਮਿਸਟਾਰ ਟੋਪ ਕਰਦੇ ਹਾਂ, ਕਸਟੂਡੀਆ ਕਰਦੇ ਹਾਂ, ਇੱਕ ਲੀਟਰ ਕਸਟੂਡੀਆ ਦਾ ਚਾਰ ਕਿੱਲਿਆਂ ਤੱਕ ਪੈਂਦਾ ਹੈਗਾ ਅਤੇ ਜਿਹੜਾ ਐਮਿਸਟਾਰ ਟੋਪ ਵਾਲਾ ਟੈਕਨੀਕਲ ਹੈਗਾ ਉਹ ਪੰਜ ਕਿੱਲਿਆਂ 'ਤੇ ਪੈਂਦਾ ਹੈਗਾ। ਟਿਲਟ ਦਾ ਲੀਟਰ ਵੀ ਚਾਰ ਕਿੱਲਿਆਂ 'ਤੇ ਪੈਂਦਾ ਹੈਗਾ। ਠੀਕ ਆ, ਆਪਦੀ ਮਰਜ਼ੀ ਦੇ ਨਾਲ ਤੁਸੀਂ ਫੰਗੀਸਾਈਡ ਵਰਤਣਾ ਹੈਗਾ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜੇ ਆਪਾਂ ਵਰਤਦੇ ਹਾਂ, ਕਈ ਵਾਰ ਕਿਸਾਨ ਭਰਾ ਕਹਿੰਦੇ ਬਾਈ ਇਹ ਇਕੱਲਾ ਕਰਨਾ ਚਾਹੀਦਾ ਸੀ, ਬੋਰਨ ਵੀ ਰਲਾਉਣਾ, ਅਸੀਂ ਫੰਗੀਸਾਈਡ ਅਲੱਗ ਕਰਦੇ ਹਾਂ, ਇਹਨੂੰ ਅਲੱਗ ਕਰਦੇ ਹਾਂ, ਸਾਡਾ ਟਾਈਮ ਵੀ ਕਿਤੇ ਨਾ ਕਿਤੇ ਵੀ ਜਿਹੜਾ ਖਰਾਬ ਹੁੰਦਾ ਹੈਗਾ। ਹੁਣ ਤੁਹਾਡੇ ਸਾਹਮਣੇ ਐਨ ਪੀ ਕੇ ਦੀ ਜਗ੍ਹਾ 'ਤੇ ਵਰਤਣ ਵਾਲਾ ਪ੍ਰੋਡਕਟ ਤੁਹਾਡੇ ਸਾਹਮਣੇ ਆਪਾਂ ਅੰਮ੍ਰਿਤ ਲੈ ਕੇ ਆਏ ਹਾਂ, ਜੋ ਆਧੁਨਿਕ crop ਕੇਅਰ ਕੰਪਨੀ ਦਾ ਪ੍ਰੋਡਕਟ ਹੈਗਾ, ਉਹ ਪੇਟੈਂਟ ਪ੍ਰੋਡਕਟ ਹੈਗਾ। ਅਤੇ ਪਿਛਲੇ ਸਾਲਾਂ ਦੇ ਤਜਰਬੇ ਵੀ ਤੁਹਾਡੇ ਨਾਲ ਮੈਂ ਸਾਂਝੇ ਕਰਦਾ, ਕਿਉਂਕਿ ਉਸ ਨੂੰ ਜਦੋਂ ਤੁਸੀਂ ਕਰਨਾ ਹੈਗਾ, ਜਦੋਂ ਹੁਣ ਕਣਕ ਦੀ ਫਸਲ ਗੋਭ ਤੋਂ ਲੈ ਕੇ ਨਿਸਾਰੇ ਤੱਕ ਹੈਗੀ ਆ, ਅਤੇ ਜਦੋਂ ਤੁਸੀਂ ਉਹਦੀ ਸਪਰੇਅ ਕਰੋਗੇ ਉਹਨੇ ਕੰਮ ਐਨ ਪੀ ਕੇ ਦੇ ਵਰਗਾ ਹੀ ਕਰਨਾ ਹੈਗਾ। ਠੀਕ ਹੈ, ਐਨ ਪੀ ਕੇ ਆਪਾਂ ਤੇਰਾਂ ਪੰਤਾਲੀ ਜ਼ਿਆਦਾ ਵਰਤਦੇ ਹਾਂ, ਉਹਦੀ ਡੋਜ਼ ਕਿੰਨੀ ਪਾਉਣੀ ਹੈ, ਇੱਕ ਇੱਕ ਲੀਟਰ ਚਾਰ ਕਿੱਲਿਆਂ ਦੇ ਵਿੱਚ ਵਰਤਣਾ ਹੈਗਾ। ਪੰਜ ਕੁ ਸੌ ਰੁਪਈਆ ਜਿਹੜਾ ਉਹਦਾ ਖਰਚਾ ਹੈਗਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ। ਠੀਕ ਹੈ, ਇੱਕ ਪਾਸੇ ਤੁਸੀਂ ਐਨ ਪੀ ਕੇ ਤੇਰਾਂ ਪੰਤਾਲੀ ਦੋ ਕਿਲੋ ਵਰਤ ਲਓ, ਇੱਕ ਪਾਸੇ ਢਾਈ ਸੌ ਐਮ ਐਲ ਇੱਕ ਏਕੜ ਦਾ ਤੁਸੀਂ ਵਰਤ ਲਓ। ਤੁਹਾਡੇ ਜਿਹੜੀ ਕਣਕ ਦੀ ਫਸਲ ਦੇ ਵਿੱਚ ਜਦੋਂ ਝੰਡਾ ਪੱਤਾ ਆਉਂਦਾ ਹੈਗਾ ਉਦੋਂ ਵੀ ਕਰ ਸਕਦੇ ਹੋ, ਨਿਸਾਰੇ ਟਾਈਮ ਵੀ ਉਸ ਨੂੰ ਕਰ ਸਕਦੇ ਹੋ। ਫਸਲ ਦੇ ਵਿੱਚ ਕੰਮ ਕਿਵੇਂ ਕਰਨਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੰਨੀ ਖੁਰਾਕ ਜੜ੍ਹਾਂ ਰਾਹੀਂ, ਪੱਤਿਆਂ ਰਾਹੀਂ ਜ਼ਮੀਨ ਦੇ ਵਿੱਚ ਪਈ ਹੈਗੀ ਆ, ਉਹ ਖੁਰਾਕ ਨੂੰ ਘੁਮਾ ਕੇ ਗੋਭ ਤੋਂ ਗੋਭ ਤੱਕ, ਨਿਸਾਰੇ ਤੱਕ, ਕਣਕ ਦੇ ਦਾਣਿਆਂ ਤੱਕ ਲੈ ਕੇ ਜਾਣਾ, ਜਿਸ ਦੇ ਨਾਲ ਦਾਣੇ ਦੀ ਕੁਆਲਿਟੀ ਚੰਗੀ ਬਣਨੀ ਹੈਗੀ ਆ, ਦਾਣੇ ਵਜਨਦਾਰ ਬਣਨੇ ਹੈਗੇ ਆ। ਕੋਈ ਉਹਦੇ ਵਿੱਚ ਜੇ ਕਹਿ ਦੂ ਵੀ ਪੋਟਾਸ਼ ਜਾਂ ਜਿੰਕ, ਕੁਛ ਨਹੀਂ, ਉਹ ਇੱਕ ਦੇਸੀ ਚੀਜ਼ਾਂ ਦੇ ਨਾਲ ਤਿਆਰ ਕੀਤਾ ਗਿਆ ਹੈਗਾ, ਦੇਸੀ ਅਰਕ ਤੋਂ ਬਣਾਇਆ ਗਿਆ, ਪਿਓਰ ਔਰਗੈਨਿਕ ਹਰਬਲ ਪ੍ਰੋਡਕਟ ਜਿਹੜਾ ਉਹ ਹੈਗਾ, ਉਹਨੂੰ ਆਪਾਂ ਸੀਡ ਟਰੀਟਮੈਂਟ ਦੇ ਲਈ ਵਰਤ ਸਕਦੇ ਹੋ। ਮੈਂ ਅਗਲੀ ਵੀਡੀਓ 'ਚ ਮੂੰਗੀ ਅਤੇ ਮੱਕੀ ਸੰਬੰਧਿਤ ਤੁਹਾਡੇ ਨਾਲ ਵੀਡੀਓ ਜਿਹੜੀ ਸਾਂਝੀ ਕਰਨੀ ਹੈਗੀ ਆ। ਸਕਰੀਨ ਦੇ ਉੱਪਰ ਜਿਹੜੀ ਉਸ ਦੀ ਫੋਟੋ ਲੱਗੀ ਹੈਗੀ ਆ, ਪੂਰੇ ਪੰਜਾਬ ਹਰਿਆਣੇ ਦੇ ਵਿੱਚ ਜਿੱਥੋਂ ਵੀ ਤੁਸੀਂ ਮੰਗ ਕਰੋਗੇ, ਤੁਹਾਨੂੰ ਜਿਹੜਾ ਉਹ ਮਿਲ ਜਾਵੇਗਾ। ਖਾਸੀਅਤ ਉਹਦੀ ਇਹ ਆ ਵੀ ਜਿਹੜੀ ਮਰਜ਼ੀ ਸਪਰੇਅ ਦੇ ਨਾਲ ਮਿਕਸ ਕਰ ਲਓ, ਕੋਈ ਉਹ ਫਟਣਾ ਨਹੀਂ ਹੈਗਾ ਅਤੇ ਕੰਮ Npk ਦੇ ਵਰਗਾ ਹੀ ਕਰਨਾ। ਜਿਵੇਂ ਆਪਾਂ ਤੇਰ੍ਹਾਂ ਪੰਤਾਲੀ ਗੋਭ ਤੋਂ ਲੈ ਕੇ ਨਸਾਰੇ ਤੱਕ ਕਰਦੇ ਹਾਂ, ਉਸ ਨੂੰ ਵੀ ਆਪਾਂ ਗੋਹ ਤੋਂ ਲੈ ਕੇ ਨਸਾਰੇ ਤੱਕ ਕਰ ਸਕਦੇ ਹਾਂ। ਜਿੱਥੇ ਤੁਸੀਂ ਇੱਕ ਪਾਸੇ Npk ਤੇਰ੍ਹਾਂ ਪੰਤਾਲੀ ਵਰਤ ਲਿਓ ਤਾਂ ਦੂਸਰੇ ਪਾਸੇ Adhunikamrit ਨੂੰ ਵਰਤ ਲਓ। ਇੱਕ ਏਕੜ ਦਾ ਢਾਈ ਸੌ ਐਮ ਐਲ ਪੈਣਾ ਹੈਗਾ। ਬਹੁਤ ਹੀ ਜਿਹੜੇ ਸੋਹਣੇ ਰਿਜ਼ਲਟ ਮਿਲਣਗੇ, ਕਿਉਂਕਿ ਮੈਂ ਪਿਛਲੇ ਦੋ ਪਿਛਲੇ ਸਾਲ ਡੈਮੋ ਤੌਰ 'ਤੇ ਵਰਤਿਆ, ਇਸ ਸਾਲ ਵੀ ਕਰਵਾ ਰਿਹਾ। ਜਿੱਥੇ ਕਿਤੇ ਆਲੂ 'ਤੇ ਵੀ ਵਰਤਿਆ, ਕੋਰੇ ਦਾ ਬਿਲਕੁਲ ਵੀ ਪ੍ਰਭਾਵ ਜਿਹੜਾ ਨਹੀਂ ਪਿਆ। ਅਤੇ ਦੂਸਰੀ ਗੱਲ, ਕਈ ਵਾਰ ਜ਼ਿਮੀਂਦਾਰਾਂ ਨੂੰ ਹੁੰਦਾ ਨਾ ਵੀ ਆਪਾਂ ਯਾਰ ਬੋਰਨ ਰਲਾਉਣਾ ਹੈਗਾ, Npk ਤੇਰ੍ਹਾਂ ਪੰਤਾਲੀ ਰਲਾਉਣਾ, ਵਿੱਚ ਫੰਗੀਸਾਈਡ ਪਾਉਣਾ, ਮੁਸ਼ਕਿਲ ਪੈ ਜਾਂਦੀ, ਦੋ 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 ਵਾਰੀ ਕਰਨਾ ਪੈਂਦਾ। ਉਹਨੂੰ ਤੁਸੀਂ ਇਕੱਲੇ ਨੂੰ ਵੀ ਕਰ ਸਕਦੇ ਹੋ। ਜਦੋਂ ਤੁਸੀਂ ਸ਼ੀਸ਼ੀ ਦੇ ਵਿੱਚ ਦਵਾਈ ਨੂੰ ਕੱਢੋਗੇ ਤਾਂ ਤੁਹਾਨੂੰ ਇਸ ਤਰ੍ਹਾਂ ਲੱਗਣਾ ਹੈਗਾ ਯਾਰ ਵੀ ਜਿਵੇਂ ਕੋਈ ਰਿਫਾਇੰਡ ਜਿਹਾ ਹੁੰਦਾ, ਤੇਲ ਜਿਹੇ ਵਰਗਾ ਹੁੰਦਾ ਹੈਗਾ। ਅਤੇ ਰਿਜ਼ਲਟ ਬੜੇ ਸੋਹਣੇ ਆ। ਅਸੀਂ ਅਬੋਹਰ ਸਾਈਡ ਬਾਗਾਂ ਦੇ ਉੱਪਰ ਵੀ ਇਸਦੇ ਜਿਹੜੇ ਡੈਮੋ ਲਵਾਏ, ਡੈਮੋ ਕਾਫੀ ਸੋਹਣੇ ਰਹੇ। ਜਿਹੜੇ ਬਾਗ ਕਿਸਾਨ ਪੱਟਣ ਦੇ ਲਈ ਤਿਆਰ ਸੀਗੇ, ਅੱਜ ਉਹ ਬਾਗ ਹੈ ਜਿਹੜੇ ਕਿਸਾਨਾਂ ਨੂੰ ਇਨਕਮ ਦੇ ਕੇ ਗਏ ਹੈਗੇ ਆ। ਉਹਦਾ ਵੀ ਮੇਰੇ ਕੋਲ ਡਾਟਾ ਹੈਗਾ। ਜੇ ਕਿਸੇ ਨੂੰ ਅਬੋਹਰ ਸਾਈਡ, ਮਲੋਟ ਸਾਈਡ ਕੋਈ ਬਾਗ ਲਾਉਂਦਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰ ਲਿਓ ਅਤੇ ਉੱਥੇ ਆਪਾਂ ਕਿਸਾਨਾਂ ਦੇ ਨਾਲ ਮੀਟਿੰਗ ਵੀ ਕੀਤੀ ਹੈਗੀ ਹੈ ਅਤੇ ਕਿਸਾਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾ ਦਿਆਂ। ਪਰ ਇਹਨੂੰ ਕਣਕ 'ਤੇ ਵੀ ਵਰਤ ਕੇ ਦੇਖੋ। ਪਿਛਲੇ ਸਾਲ ਆਪਾਂ ਨੇ ਕਣਕ 'ਤੇ ਵਰਤਿਆ ਹੈਗਾ, ਵਧੀਆ ਜਿਹੜੇ ਝਾੜ ਰਹੇ ਹੈਗੇ ਆ। ਮੂੰਗੀ ਮੱਕੀ ਦੇ ਸੀਡ ਟਰੀਟਮੈਂਟ ਵਾਸਤੇ ਵਰਤਿਆ ਹੈਗਾ, ਵਧੀਆ ਝਾੜ ਰਿਹਾ। ਉਹਦੀ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜਿਹੜੇ ਕਿਸਾਨ ਭਰਾ Npk ਤੇਰ੍ਹਾਂ ਪੰਤਾਲੀ ਕਰਨਾ ਚਾਹੁੰਦੇ ਨੇ, ਇੱਕ ਦੋ ਕਿੱਲਿਆਂ ਦਾ ਜ਼ਰੂਰ ਵਰਤ ਕੇ ਦੇਖੋ, ਤੁਹਾਨੂੰ ਇਸਦੇ ਰਿਜ਼ਲਟ ਵੱਖਰੇ ਹੀ ਜਿਹੜੇ ਨਜ਼ਰ ਆਉਣਗੇ। ਧੰਨਵਾਦ।